ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਸ਼ਲਗਮ ਮਟਰਾਂ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਸੌਖੀ ਜਿਹੀ ਰੈਸਪੀ ਹੈ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ ਸ਼ਲਗਮ ਮਟਰਾਂ ਦੀ ਸਬਜ਼ੀ ਬਣਾਉਣ ਦੇ ਲਈ ਆਪਾਂ ਜੋ ਵੀ ਸਮਾਨ ਲਿਆ ਇੱਕ ਵਾਰੀ ਵੇਖ ਲੈਂਦੇ। ਹਾਂਜੀ, ਸ਼ਲਗਮ ਮਟਰਾਂ ਦੀ ਸਬਜ਼ੀ ਬਣਾਉਣ ਦੇ ਲਈ ਆਪਾਂ 1 ਕਿਲੋ ਸ਼ਲਗਮ ਲਏ ਆ। ਸ਼ਲਗਮਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ, ਛਿਲਕਾ ਉਤਾਰ ਕੇ ਇਸ ਤਰ੍ਹਾਂ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਿਆ। 250 ਗ੍ਰਾਮ ਮਟਰਾਂ ਦੇ ਦਾਣੇ ਲਏ ਆ। ਇੱਥੇ ਆਪਾਂ ਫਰੈਸ਼ ਮਟਰ ਲਏ ਆ, ਤੁਸੀਂ ਫਰੋਜ਼ਨ ਮਟਰ ਵੀ ਲੈ ਸਕਦੇ ਹੋ। ਦੋ ਪਿਆਜ਼, ਪਿਆਜ਼ ਨੂੰ ਵੀ ਆਪਾਂ ਇਸ ਤਰ੍ਹਾਂ ਬਰੀਕ ਕੱਟ ਲਿਆ। ਦੋ ਟਮਾਟਰ, ਦੋ ਹਰੀਆਂ ਮਿਰਚਾਂ, ਇੱਕ ਟੁਕੜਾ ਅਦਰਕ ਦਾ ਤੇ ਇੱਕ ਗੱਠੀ ਆਪਾਂ ਲਸਣ ਦੀ ਲਈ ਹੈ। ਤੇ ਬਾਕੀ ਦਾ ਸਮਾਨ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ ਵੀ ਆਪਾਂ ਇਹਦੇ ਵਿੱਚ ਕੀ ਕੁਛ ਐਡ ਕਰਾਂਗੇ। ਤੇ ਹੁਣ ਆਪਾਂ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਇੱਧਰ ਬਰਤਨ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਤੜਕਾ ਲਾਉਣ ਦੇ ਲਈ ਇੱਕ ਕੜਛੀ ਸਰੋਂ ਦਾ ਤੇਲ ਪਾਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਲਓ ਜੀ, ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਥੋੜਾ ਜਿਹਾ ਠੰਡਾ ਕਰ ਲਿਆ, ਕਿਉਂਕਿ ਜੇਕਰ ਆਪਾਂ ਗਰਮ ਤੇਲ ਦੇ ਵਿੱਚ ਖੜੇ ਮਸਾਲੇ ਪਾ ਦਿੰਨੇ ਆ ਤਾਂ ਉਹ ਸੜ ਜਾਂਦੇ ਆ। ਇਸ ਕਰਕੇ ਤੇਲ ਨੂੰ ਥੋੜਾ ਠੰਡਾ ਕਰਨਾ ਜ਼ਰੂਰੀ ਹੈ। ਹੁਣ ਆਪਾਂ ਇਹਦੇ ਵਿੱਚ ਅੱਧਾ ਕੁ ਚਮਚ ਰਾਈ ਪਾਵਾਂਗੇ। ਇੱਕ ਚਮਚ ਜੀਰਾ, ਇੱਕ ਚਮਚ ਸਾਬਤ ਧਨੀਆ। ਧਨੀਆ ਇੱਥੇ ਆਪਾਂ ਥੋੜਾ ਕੁੱਟ ਕੇ ਲਿਆ। ਗੈਸ ਦਾ ਫਲੇਮ ਇੱਥੇ ਆਪਾਂ ਮੀਡੀਅਮ ਰੱਖਾਂਗੇ। ਹੁਣ ਆਪਾਂ ਲਸਣ ਪਾਵਾਂਗੇ ਇਹਦੇ ਵਿੱਚ। ਲਸਣ ਨੂੰ 1-1.5 ਮਿੰਟ ਤੱਕ ਇਕੱਲਾ ਭੁੰਨਾਂਗੇ ਆਪਾਂ। ਅਦਰਕ ਤੇ ਹਰੀ ਮਿਰਚ ਵੀ ਪਾ ਦਾਂਗੇ। ਪਿਆਜ਼ ਪਾ ਦਾਂਗੇ। ਪਿਆਜ਼ ਨੂੰ ਹੁਣ ਆਪਾਂ ਥੋੜਾ ਬਰਾਊਨ ਹੋਣ ਤੱਕ ਭੁੰਨਾਂਗੇ। ਲਓ ਜੀ, ਪਿਆਜ਼ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ, ਤੁਸੀਂ ਦੇਖ ਸਕਦੇ ਹੋ। ਇਸ ਤੋਂ ਜ਼ਿਆਦਾ ਨਹੀਂ ਆਪਾਂ ਇਹਨੂੰ ਭੁੰਨਣਾ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਇੱਕ ਚਮਚ ਲਾਲ ਮਿਰਚ ਪਾਊਡਰ, ਇੱਕ ਚਮਚ ਤੋਂ ਥੋੜਾ ਜਿਹਾ ਘੱਟ ਨਮਕ। ਨਮਕ ਮਿਰਚ ਤੁਸੀਂ ਆਪਣੇ ਸਵਾਦ ਦੇ ਹਿਸਾਬ ਦੇ ਨਾਲ ਵੱਧ ਜਾਂ ਘੱਟ ਲੈ ਸਕਦੇ ਹੋ, ਜਿੰਨਾ ਕੁ ਤੁਹਾਨੂੰ ਪਸੰਦ ਹੈ। ਅੱਧਾ ਕੁ ਚਮਚ ਹਲਦੀ, ਇੱਕ ਚਮਚ ਧਨੀਆ ਪਾਊਡਰ। ਮਿਲਾ ਲਾਂਗੇ ਮਸਾਲਿਆਂ ਨੂੰ।
ਹੁਣ ਆਪਾਂ 3-4 ਚਮਚ ਪਾਣੀ ਦੇ ਪਾਵਾਂਗੇ ਤਾਂ ਜੋ ਆਪਣੇ ਮਸਾਲੇ ਜਿਹੜੇ ਚੰਗੀ ਤਰ੍ਹਾਂ ਪੱਕ ਜਾਣ। ਟਮਾਟਰ ਪਾ ਦਾਂਗੇ। ਤੇ ਨਾਲ ਹੀ ਆਪਾਂ ਸ਼ਲਗਮ ਪਾ ਦਾਂਗੇ। ਮਿਲਾ ਲਾਂਗੇ ਚੰਗੀ ਤਰ੍ਹਾਂ। ਸ਼ਲਗਮਾਂ ਨੂੰ ਆਪਾਂ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਿਆ। ਤੇ ਹੁਣ ਪਾਣੀ ਨਹੀਂ ਆਪਾਂ ਬਿਲਕੁਲ ਵੀ ਇਹਦੇ ਵਿੱਚ ਐਡ ਕਰਨਾ, ਕਿਉਂਕਿ ਸ਼ਲਗਮਾਂ ਦੇ ਵਿੱਚ ਕਾਫੀ ਪਾਣੀ ਹੁੰਦਾ ਤੇ ਇਹਨਾਂ ਨੇ ਆਪਣਾ ਹੀ ਪਾਣੀ ਛੱਡ ਦੇਣਾ। ਤੇ ਉੱਪਰੋਂ ਆਪਾਂ ਢੱਕ ਦਾਂਗੇ ਤੇ 8 ਤੋਂ 10 ਮਿੰਟ ਦੇ ਲਈ ਸ਼ਲਗਮਾਂ ਨੂੰ ਆਪਾਂ ਮੀਡੀਅਮ ਫਲੇਮ ਤੇ ਪੱਕਣ ਦੇਵਾਂਗੇ। ਤਕਰੀਬਨ 10 ਮਿੰਟ ਹੋ ਗਏ ਆਪਾਂ ਨੂੰ ਸ਼ਲਗਮਾਂ ਨੂੰ ਮੀਡੀਅਮ ਫਲੇਮ ਤੇ ਪਕਾਉਂਦੇ ਹੋਏ, ਤੇ ਸ਼ਲਗਮਾਂ ਨੇ ਕਾਫੀ ਪਾਣੀ ਛੱਡਤਾ, ਤੁਸੀਂ ਦੇਖ ਸਕਦੇ ਹੋ। ਪਰ ਸ਼ਲਗਮਾਂ ਨੂੰ ਆਪਾਂ ਥੋੜੀ ਦੇਰ ਲਈ ਹੋਰ ਮੀਡੀਅਮ ਫਲੇਮ ਤੇ ਢੱਕ ਕੇ ਪੱਕਣ ਦੇਵਾਂਗੇ, ਕਿਉਂਕਿ ਤਾਂ ਜੋ ਆਪਣੇ ਸ਼ਲਗਮ ਜਿਹੜੇ ਥੋੜੇ ਸੌਫਟ ਹੋ ਜਾਣ। ਢੱਕ ਦਿੰਦੇ ਹਾਂ ਦੁਬਾਰਾ ਫਿਰ ਇਹਨੂੰ। ਸ਼ਲਗਮ ਆਪਣੇ ਕਾਫੀ ਪੱਕ ਚੁੱਕੇ ਆ, ਥੋੜੇ ਸੌਫਟ ਹੋ ਗਏ। ਤੇ ਹੁਣ ਆਪਾਂ ਸ਼ਲਗਮਾਂ ਨੂੰ ਮੈਸ਼ ਕਰਾਂਗੇ। ਇਸ ਤਰ੍ਹਾਂ ਕੜਛੀ ਦੇ ਨਾਲ ਹੀ ਆਪਾਂ ਮੈਸ਼ ਕਰ ਲਾਂਗੇ। ਮੋਟਾ ਪੀਸ ਨਹੀਂ ਆਪਾਂ ਕੋਈ ਵੀ ਇਹਦੇ ਵਿੱਚ ਰੱਖਣਾ। ਸ਼ਲਗਮ ਆਪਣੇ ਮੈਸ਼ ਹੋ ਗਏ ਤੇ ਹੁਣ ਆਪਾਂ ਇਹਦੇ ਵਿੱਚ 2 ਚਮਚ ਰੋਸਟ ਕੀਤੀ ਹੋਈ ਕਸੂਰੀ ਮੇਥੀ ਪਾਵਾਂਗੇ। ਤੇ ਨਾਲ ਹੀ ਆਪਾਂ ਇਹਦੇ ਵਿੱਚ ਮਟਰ ਪਾ ਦਾਂਗੇ। ਮਿਲਾ ਲਾਂਗੇ ਮਟਰਾਂ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਗਰਮ ਕਰਕੇ ਪਾਣੀ ਪਾਵਾਂਗੇ ਥੋੜਾ ਜਿਹਾ। ਤੇ ਸਬਜ਼ੀ ਨੂੰ ਫਿਰ ਤੋਂ ਆਪਾਂ ਮੀਡੀਅਮ ਫਲੇਮ ਤੇ ਢੱਕ ਕੇ ਪੱਕਣ ਦੇਵਾਂਗੇ।
ਲੋ, ਸਬਜ਼ੀ ਆਪਣੀ ਚੰਗੀ ਤਰ੍ਹਾਂ ਪੱਕ ਗਈ, ਮਟਰ ਵੀ ਆਪਣੇ ਸੌਫਟ ਹੋ ਗਏ ਤੇ ਹੁਣ ਆਪਾਂ ਗੈਸ ਬੰਦ ਕਰ ਦਿੰਨੇ ਹਾਂ ਤੇ ਸਬਜ਼ੀ ਦੇ ਵਿੱਚ ਆਪਾਂ ਮਲਾਈ ਪਾਵਾਂਗੇ। ਦੁੱਧ ਨੂੰ ਉਬਾਲਣ ਤੋਂ ਬਾਅਦ ਜਿਹੜੀ ਮਲਾਈ ਆਉਂਦੀ ਹੈ, ਇੱਥੇ ਮੈਂ ਉਹ ਮਲਾਈ ਲਈ ਹੈ। ਜੇ ਤੁਹਾਡੇ ਕੋਲ ਫਰੈਸ਼ ਕਰੀਮ ਹੈ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਮਿਲਾ ਲਾਂਗੇ ਚੰਗੀ ਤਰ੍ਹਾਂ। ਮਲਾਈ ਪਾਉਣ ਦੇ ਨਾਲ ਸਬਜ਼ੀ ਦਾ ਜਿਹੜਾ ਟੇਸਟ ਹੈ ਬਹੁਤ ਜ਼ਿਆਦਾ ਵਧੀਆ ਆਉਂਦਾ। ਮਲਾਈ ਨੂੰ ਆਪਾਂ ਮਿਕਸ ਕਰ ਲਿਆ ਤੇ ਹੁਣ ਆਪਾਂ ਹਰਾ ਧਨੀਆ ਪਾਵਾਂਗੇ। ਲੋ, ਸ਼ਲਗਮ ਮਟਰਾਂ ਦੀ ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ। ਸੋ ਤੁਸੀਂ ਵੀ ਇਸ ਤਰ੍ਹਾਂ ਘਰ ਵਿੱਚ ਸ਼ਲਗਮ ਮਟਰਾਂ ਦੀ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹੋ। ਤੁਹਾਨੂੰ ਮੇਰੀ ਅੱਜ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।